Amritsar ਸਿਫਤੀ ਦਾ ਘਰ। ਇਸ ਅਖਾਣ ਵਿੱਚ Amritsar ਸ਼ਹਿਰ ਦੀ ਪਵਿੱਤਰਤਾ ਵੱਲ ਇਸ਼ਾਰਾ ਕੀਤਾ ਗਿਆ ਹੈ। ਇਹ ਅਖਾਣ ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਇੱਕ ਵਾਕ Amritsar ਸਿਫਤੀ ਦਾ ਘਰ ਹੈ, ਜਿਹੜਾ ਲੋਕਾਂ ਦੀ ਨਿੱਤ ਵਰਤੋਂ ਨਾਲ ਅਖਾਣ ਦਾ ਰੂਪ ਧਾਰਨ ਕਰ ਗਿਆ ਹੈ। Amritsar ਨੂੰ ਸਿਫਤੀ ਦਾ ਘਰ ਇਸ ਲਈ ਕਿਹਾ ਜਾਂਦਾ ਹੈ ਕਿ ਇਸ ਸ਼ਹਿਰ ਨੂੰ ਵਸਾਉਣ ਵਾਲੇ ਸਿੱਖ ਧਰਮ ਦੇ ਮਹਾਨ ਗੁਰੂ ਰਾਮਦਾਸ ਜੀ ਸਨ, ਜਿਨ੍ਹਾਂ ਨੇ ਇਸ ਦੀ ਨੀਂਹ ਸੰਨ 1564 ਈਸਵੀ ਨੂੰ ਰੱਖੀ। ਇਸ ਥਾਂ ਦਾ ਪਿਛੋਕੜ ਬਿਆਨ ਕਰਦਿਆਂ ਲੋਕ ਤਵਾਰੀਖ ਦਾ ਲੇਖਕ ਸਫਾ 83 ਉੱਤੇ ਲਿਖਦਾ ਹੈ, ਇਸ ਤੋਂ ਪਹਿਲਾਂ ਇਸ ਥਾਂ ਉੱਤੇ ਇੱਕ ਛੱਪੜ ਸੀ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਇਸ ਛੱਪੜ ਵਿੱਚ ਬਾਬਾ ਨਾਨਕ ਜੀ ਨੇ ਇੱਕ ਵਾਰ ਪੈਰ ਧੋਏ ਸਨ। ਇਸ ਛੱਪੜ ਨਾਲ ਜੁੜੀ ਇੱਕ ਲੋਕ ਕਥਾ ਵੀ ਸੁਣਾਈ ਜਾਂਦੀ ਹੈ ਕਿ ਇੱਕ ਕੋਹੜੀ ਨੂੰ ਉਸ ਦੀ ਤੀਵੀਂ ਬੈਂਗੀ ਵਿੱਚ ਪਾ ਕੇ ਜਦੋਂ ਇਸ ਥਾਂ ਦੇ ਨੇੜਿਓਂ ਲੰਘ ਰਹੀ ਸੀ ਤਾਂ ਪੇਟ ਦੀ ਭੁੱਖ ਮਿਟਾਉਣ ਲਈ ਉਹ ਆਪਣੇ ਪਤੀ ਨੂੰ ਛੱਪੜ ਦੇ ਕੰਢੇ ਛੱਡ ਕੇ ਰੋਟੀ ਦਾ ਪ੍ਰਬੰਧ ਕਰਨ ਲਈ ਪਿੰਡ ਵਿੱਚ ਚਲੀ ਗਈ। ਜਦੋਂ ਕੋਹੜੀ ਨੂੰ ਪਿਆਸ ਲੱਗੀ ਤਾਂ ਉਹ ਛੱਪੜ ਦੇ ਕੰਢੇ ਜਾ ਕੇ ਪਾਣੀ ਪੀਣ ਲੱਗਿਆਂ ਛੱਪੜ ਵਿੱਚ ਡਿੱਗ ਪਿਆ। ਛੱਪੜ ਵਿੱਚ ਡਿੱਗਦੇ ਸਾਰ ਹੀ ਉਹ ਕੋਹੜ ਦੇ ਰੋਗ ਤੋਂ ਅਰੋਗ ਹੋ ਗਿਆ। ਕੁਝ ਲੋਕ ਇਹ ਵੀ ਆਖਦੇ ਹਨ ਕਿ ਉਸ ਕੋਹੜੀ ਨੇ ਛੱਪੜ ਵਿੱਚ ਕਾਵਾਂ ਨੂੰ ਨਹਾਉਂਦੇ ਦੇਖਿਆ, ਜਿਹੜੇ ਪਾਣੀ ਵਿੱਚ ਡੁਬਕੀ ਮਾਰਨ ਤੋਂ ਬਾਅਦ ਚਿੱਟੇ ਹੋ ਕੇ ਬਾਹਰ ਨਿਕਲ ਰਹੇ ਸਨ। ਉਹਨਾਂ ਨੂੰ ਦੇਖ ਕੇ ਕੋਹੜੀ ਨੇ ਵੀ ਛੱਪੜ ਵਿੱਚ ਛਾਲ ਮਾਰੀ ਅਤੇ ਉਹ ਅਰੋਗੀ ਹੋ ਕੇ ਬਾਹਰ ਨਿਕਲ ਆਇਆ। ਪਰ ਕਾਵਾਂ ਦੇ ਨਹਾਉਣ ਵਾਲੀ ਇਸ ਘਟਨਾ ਨੂੰ ਪੰਜਾਬੀ ਸਾਹਿਤ ਸੰਦਰਭ ਕੋਸ਼ ਤੇ ਪੰਜਾਬ ਕੋਸ਼ ਦੇ ਲੇਖਕਾਂ ਨੇ Amritsar ਦਾ ਜ਼ਿਕਰ ਕਰਦਿਆਂ ਕਿਤੇ ਨਹੀਂ ਉਲੀਕਿਆ। 1574 ਵਿੱਚ ਗੁਰੂ ਅਮਰਦਾਸ ਜੀ ਦੀ ਆਗਿਆ ਨਾਲ ਗੁਰੂ ਰਾਮਦਾਸ ਜੀ ਦੁਆਰਾ ਇਸ ਥਾਂ ਇੱਕ ਬਸਤੀ ਦੀ ਨੀਂਹ ਰੱਖੀ ਗਈ, ਜਿਸ ਦਾ ਨਾਂ ਗੁਰੂ ਕਾ ਚੱਕ ਰੱਖਿਆ ਗਿਆ। ਉਹਨਾਂ ਨੇ ਇੱਥੇ ਰਹਿਣ ਲਈ ਆਪਣਾ ਘਰ ਵੀ ਬਣਾਇਆ, ਜਿਸ ਨੂੰ ਗੁਰੂ ਕਾ ਮਹਿਲ ਆਖਿਆ ਜਾਣ ਲੱਗਿਆ। ਗੁਰੂ ਰਾਮਦਾਸ ਜੀ ਨੇ ਦੁੱਖ ਭੰਜਨੀ ਬੇਰੀ ਦੇ ਨੇੜੇ ਇਸ ਛੱਪੜ ਨੂੰ ਤਲਾਅ ਦਾ ਰੂਪ ਦੇਣਾ ਸ਼ੁਰੂ ਕੀਤਾ, ਜਿਸ ਨੂੰ ਗੁਰੂ ਅਰਜਨ ਦੇਵ ਜੀ ਨੇ 1588 ਈਸਵੀ ਨੂੰ ਪੂਰਾ ਕਰਵਾਇਆ ਅਤੇ ਇਸ ਦਾ ਨਾਂ ਸੰਤੋਖਸਰ ਰੱਖਿਆ। ਗੁਰੂ ਅਰਜਨ ਦੇਵ ਜੀ ਨੇ ਬਹੁਤ ਸਾਰੇ ਵਪਾਰੀਆਂ ਤੇ ਵੱਖ-ਵੱਖ ਧੰਦੇ ਕਰਨ ਵਾਲੇ ਲੋਕਾਂ ਨੂੰ ਇੱਥੇ ਲਿਆ ਕੇ ਆਬਾਦ ਕੀਤਾ ਤੇ ਇਸ ਸਥਾਨ ਦਾ ਨਾਂ ਰਾਮਦਾਸਪੁਰ ਰੱਖਿਆ ਗਿਆ। 1566 ਵਿੱਚ ਇਸ ਤਲਾਅ ਨੂੰ ਪੱਕਾ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ ਤੇ ਇਸ ਦਾ ਨਾਂ Amritsar ਰੱਖਿਆ ਗਿਆ। ਸਮਾਂ ਪਾ ਕੇ ਇਸ ਸ਼ਹਿਰ ਦਾ ਨਾਂ ਹੀ ਗੁਰੂ ਕਾ ਚੱਕ ਦੀ ਥਾਂ Amritsar ਪੈ ਗਿਆ। ਸੰਨ 1588 ਵਿੱਚ ਗੁਰੂ ਅਰਜਨ ਦੇਵ ਜੀ ਨੇ ਇਸ ਤਲਾਅ ਦੇ ਵਿਚਕਾਰ Harmindar Sahib ਦੀ ਨੀਂਹ ਉਸ ਸਮੇਂ ਦੇ ਮਸ਼ਹੂਰ ਸੂਫੀ ਦਰਵੇਸ਼ ਹਜ਼ਰਤ ਮੀਆਂ ਮੀਰ ਜੀ ਤੋਂ ਰਖਵਾਈ। 1604 ਈਸਵੀ ਵਿੱਚ Harmindar Sahib ਦੀ ਬਿਲਡਿੰਗ ਵਿੱਚ ਗੁਰੂ ਗ੍ਰੰਥ ਸਾਹਿਬ ਰੱਖਿਆ ਗਿਆ। ਗੁਰੂ ਅਰਜਨ ਦੇਵ ਜੀ ਦੇ ਵੇਲੇ ਤੋਂ ਹੀ ਇੱਥੇ ਵਿਸਾਖੀ ਦਾ ਮੇਲਾ ਲੱਗਣਾ ਸ਼ੁਰੂ ਹੋਇਆ ਤੇ ਗੁਰੂ ਹਰ ਰਾਏ ਜੀ ਦੇ ਗਵਾਲੀਅਰ ਦੀ ਜੇਲ੍ਹ ਚੋਂ ਰਿਹਾ ਹੋ ਕੇ ਆਉਣ ਤੋਂ ਬਾਅਦ ਦੀਵਾਲੀ ਮਨਾਈ ਜਾਣ ਲੱਗੀ। 1761 ਵਿੱਚ ਅਹਿਮਦ ਸ਼ਾਹ ਅਬਦਾਲੀ ਨੇ Harmindar Sahib ਨੂੰ ਬਾਰੂਦ ਨਾਲ ਢਹਿ ਢੇਰੀ ਕਰਕੇ ਤਲਾਅ ਨੂੰ ਮਿੱਟੀ ਨਾਲ ਭਰ ਦਿੱਤਾ।
1764 ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੁਆਰਾ ਫੇਰ Harmindar Sahib ਦੀ ਉਸਾਰੀ ਸ਼ੁਰੂ ਹੋਈ ਤੇ ਫਿਰ ਦੇਸ ਰਾਜ ਦੀ ਨਿਗਰਾਨੀ ਹੇਠ ਇਮਾਰਤ ਨੂੰ ਮੁੜ ਉਸਾਰਿਆ ਗਿਆ। 1781 ਵਿੱਚ ਸੰਤ ਪ੍ਰੀਤਮ ਦਾਸ ਤੇ ਸੰਤੋਖ ਦਾਸ ਦੁਆਰਾ ਪਿੰਡਾਂ ਵਾਲਿਆਂ ਦੀ ਸਹਾਇਤਾ ਨਾਲ ਹਸਲੀ ਤਿਆਰ ਕਰਕੇ ਸਰੋਵਰ ਨੂੰ ਰਾਵੀ ਦਰਿਆ ਨਾਲ ਜੋੜਿਆ ਗਿਆ। 1866 ਤੋਂ ਬਾਅਦ ਹਸਲੀ ਨੂੰ ਨਹਿਰ ਦੁਆਬ ਨਾਲ ਜੋੜ ਕੇ ਸਰੋਵਰ ਵਿੱਚ ਪਾਣੀ ਭਰਿਆ ਜਾਣ ਲੱਗਿਆ। 20ਵੀਂ ਸਦੀ ਦੇ ਅੰਤਲੇ ਸਾਲਾਂ ਵਿੱਚ ਸਮੇਂ ਦੀ ਭਾਰਤ ਸਰਕਾਰ ਨੇ ਇੱਕ ਵਾਰ ਫੇਰ Harmindar Sahib ਨੂੰ ਨੁਕਸਾਨ ਪਹੁੰਚਾਇਆ ਅਤੇ ਸਿੱਖਾਂ ਦੀ ਸਰਵਉੱਚ ਅਦਾਲਤ ਅਕਾਲ ਤਖਤ ਨੂੰ ਸ਼ਹੀਦ ਕਰ ਦਿੱਤਾ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ Amritsar ਉੱਤੇ ਕਬਜ਼ਾ ਕੀਤਾ ਤਾਂ ਉਸਨੇ Harmindar Sahib ਦੇ ਫਰਸ਼ਾਂ ਉੱਤੇ ਸੰਗਮਰਮਰ ਲਗਵਾਇਆ ਅਤੇ ਇਮਾਰਤ ਨੂੰ ਸੋਨੇ ਨਾਲ ਸ਼ਿੰਗਾਰਿਆ। ਮਹਾਰਾਜੇ ਨੇ ਗੁਰੂ ਅਮਰਦਾਸ ਜੀ ਦੇ ਨਾਂ ਉੱਤੇ Amritsar ਵਿੱਚ ਅਮਰਬਾਗ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਉੱਤੇ ਕਿਲ੍ਹਾ ਗੋਬਿੰਦ ਸਿੰਘ ਤਿਆਰ ਕਰਵਾਇਆ, ਜਿਹੜਾ ਲਾਹੌਰ ਜਾਣ ਵਾਲੀ ਸੜਕ ਉੱਤੇ ਸਥਿਤ ਹੈ। ਗੁਰੂ ਹਰਗੋਬਿੰਦ ਸਾਹਿਬ ਨੇ Harmindar Sahib ਦੇ ਸਾਹਮਣੇ ਪਰਕਰਮਾ ਵਿੱਚ ਅਕਾਲ ਤਖਤ ਦੀ ਉਸਾਰੀ ਕਰਵਾਈ, ਜਿਹੜੀ ਸਿੱਖਾਂ ਦੀ ਮਜ਼ਹਬੀ ਸੁਪਰੀਮ ਅਦਾਲਤ ਹੈ। Amritsar ਵਿੱਚ ਹੋਰ ਵੀ ਕਈ ਗੁਰਦੁਆਰੇ, ਬੁੰਗੇ, ਸਮਾਧਾਂ ਤੇ ਧਾਰਮਿਕ ਸਥਾਨ ਹਨ। ਇੱਥੇ ਕੁਝ ਹੋਰ ਸਰੋਵਰ ਵੀ ਹਨ, ਜਿਹੜੇ ਵੱਖ-ਵੱਖ ਸਮਿਆਂ ਉੱਤੇ ਗੁਰੂਆਂ ਦੁਆਰਾ ਤਿਆਰ ਕਰਵਾਏ ਗਏ, ਜਿਵੇਂ ਸੰਤੋਖਸਰ, ਕੌਲਸਰ, ਬਿਬੇਕਸਰ ਅਤੇ ਰਾਮਸਰ। ਇਹਨਾਂ ਸਰੋਵਰਾਂ ਤੋਂ ਇਲਾਵਾ ਸਿੱਖ ਧਰਮ ਨਾਲ ਸੰਬੰਧਿਤ ਅਨੇਕਾਂ ਧਰਮ ਸਥਾਨ ਹਨ, ਜਿਵੇਂ ਅਕਾਲ ਤਖਤ ਸਾਹਿਬ, ਬਾਬਾ ਅਟਲ ਰਾਏ ਦਾ ਦੇਹਰਾ, ਦੁੱਖ ਭੰਜਨੀ ਬੇਰੀ ਦੇ ਨੇੜੇ 68 ਤੀਰਥ, ਸ਼ਹੀਦਗੰਜ ਬਾਬਾ ਦੀਪ ਸਿੰਘ ਜੀ, Harmindar Sahib ਦੀ ਇਮਾਰਤ ਦੇ ਪਿਛਲੇ ਪਾਸੇ ਹਰ ਕੀ ਪੌੜੀ ਅਤੇ ਥੜਾ ਸਾਹਿਬ ਆਦਿ। ਦਰਬਾਰ ਸਾਹਿਬ ਸਮੂਹ ਦੇ ਅੰਦਰ ਤਿੰਨ ਇਤਿਹਾਸਕ ਬੇਰੀਆਂ ਵੀ ਹਨ, ਜਿਵੇਂ ਲਾਚੀ ਬੇਰੀ, ਦੁੱਖ ਭੰਜਨੀ ਬੇਰੀ ਤੇ ਬੇਰੀ ਬਾਬਾ ਬੁੱਢਾ ਜੀ। Amritsar ਪੂਰੀ ਦੁਨੀਆ ਦੇ ਸਿੱਖਾਂ ਲਈ ਪਵਿੱਤਰ ਸਥਾਨ ਹੈ। ਇਸ ਨੂੰ ਪੀਰਾਂ, ਫਕੀਰਾਂ ਤੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ। ਤਾਈਓ ਤਾਂ ਇਸ ਦੀ ਧਾਰਮਿਕ ਮਹਾਨਤਾ ਨੂੰ ਦੇਖ ਕੇ ਆਖਿਆ ਜਾਂਦਾ ਹੈ, Amritsar ਸਿਫਤੀ ਦਾ ਘਰ। ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।